ਕਿਹੜੀ ਜਗ੍ਹਾ ਤੋਂ ਆਏ ਜੀ?
ਲਾਹੌਰ ਚੋਂ।
ਤੇ ਕਿ- ਕਿੱਥੇ ਰਹਿੰਦੇ ਅੰਮ੍ਰਿਤਸਰ ਪੰਜਾਬ 'ਚ ਕਿੱਥੇ ਰਹਿੰਦੇ?
ਡੇਰਾ ਬਾਬਾ ਨਾਨਕ।
ਤੇ ਘੁੰਮਣ ਲਈ ਗਏ ਸੀ, ਰਿਸ਼ਤੇਦਾਰਾਂ ਨੂੰ ਮਿਲਣ?
ਘੁੰਮਣੀ।
ਘੁੰਮਣ ਲਈ। ਅੱਜ ਵਾਪਸ ਆਉਣਾ? ਕਿੰਨੇ ਦਿਨ ਦਾ ਕਿੰਨੇ ਦਿਨ ਦਾ ਵੀਜ਼ਾ ਲੱਗਾ?
ਹਾਂਜੀ, ਮਹੀਨੇ ਦਾ, ਮਹੀਨੇ ਦਾ।
ਤੇ ਹੁਣ ਵਾਪਸ ਛੇਤੀ ਆ ਕੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਹੋਰ ਕੀ ਕਹਿਣਾ ਚਾਹੁੰਦੇ ਹਾਂ, ਕੁਛ ਵੀ ਨਹੀਂ ਉੱਥੇ, ਕੁਛ ਨਹੀਂ।
ਪਾਕਿਸਤਾਨ ਸਰਕਾਰ ਨੇ ਭੇਜਿਆ ਜਾਂ ਠੀਕ ਹੈ ਜੀ। ਜਿਹੜੇ ਵਾਪਸ
ਅਜੇ ਮਾਹੌਲ ਬਿਲਕੁਲ ਠੀਕ ਠਾਕ ਉੱਥੇ।
ਨਹੀਂ, ਇਹ ਪਾਕਿਸਤਾਨ ਸਰਕਾਰ ਨੇ ਕਿਹਾ ਤੁਹਾਨੂੰ ਕਿ ਤੁਸੀਂ ਚਲੇ ਜਾਓ?
ਉੱਥੇ
ਅਸੀਂ ਆਪੇ ਆਏ ਹਾਂ।
ਆਪਣੀ ਮਰਜ਼ੀ ਨਾਲ ਆਏ ਜੇ?
ਅਮਰੀਕਾ।
ਬਹਾਦਰ ਸਿੰਘ।
ਹਾਂਜੀ, ਤੁਸੀਂ ਪਾਕਿਸਤਾਨ ਗਏ ਸੀ, ਪਾਕਿਸਤਾਨ ਤੋਂ ਤੁਸੀਂ ਵਾਪਸ ਆਏ ਜੇ, ਪੰਜ- ਉੱਥੋਂ ਦੀ ਸਰਕਾਰ ਨੇ ਭੇਜਿਆ ਤੁਹਾਨੂੰ ਵਾਪਸ?
ਨਹੀਂ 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 ਨਹੀਂ, ਮੈਂ ਤਾਂ ਖੁਦ ਹੀ ਆਣਾ ਸੀ, ਮੇਰਾ ਵਾਣਾ।
ਤੇ ਕਿੰਨੀ ਦੇਰ ਦਾ ਤੁਹਾਡਾ ਵੀਜ਼ਾ ਸੀ ਤੇ
ਇੱਕ ਇੱਕ ਮਹੀਨੇ ਦਾ ਸੀਗਾ, ਵੀਹ ਦਿਨ ਲਾ ਕੇ ਆ ਗਏ।
ਵੀਹ ਦਿਨ ਲੱਗ ਵਾਪਸ ਆਏ।
ਹੋਰ ਕੀ ਹੈ ਨਾਲ, ਹੋਰ ਕੀ ਕਰਨਾ ਰਹਿ ਕੇ, ਆਪਣੇ ਤਾਂ ਕੰਮ ਕਰ ਦੇਖੀਏ ਜਾ ਕੇ ਹੁਣ।
ਪਰ ਤੁਹਾਡੇ ਵੱਲੋਂ ਪਰ ਪਰ ਤੁਹਾਡੇ ਵੱਲੋਂ ਪਰ ਤੁਹਾਡੇ ਵੱਲੋਂ ਦੱਸਿਆ ਗਿਆ ਸੀ ਕਿ ਪਾਕਿਸਤਾਨ ਨੂੰ ਦੇ ਵਿੱਚ ਸਰਕਾਰ ਵੱਲੋਂ ਵਾਪਸ ਭੇਜਿਆ ਰਿਹਾ ਜਾ ਰਿਹਾ ਜਿਹੜਾ ਇੰਡੀਆ 'ਚ ਹਮਲਾ ਹੋਇਆ।
ਨਾ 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 ਨਾ, ਉਹ ਆਪਣੇ ਆਪ ਹੀ ਆ ਰਹੇ ਜਿਹੜੇ ਵੀ ਆ ਰਹੇ ਆ।
ਪਹਿਲਗਾਮ 'ਚ ਜਿਹੜਾ ਹਮਲਾ ਹੋਇਆ, ਉਸ ਬਾਰੇ ਪਾਕਿਸਤਾਨ 'ਚ ਜਾਣਕਾਰੀ?
ਸਾਨੂੰ ਨਹੀਂ ਉਹਦੇ ਬਾਰੇ ਪਤਾ, ਇੱਥੇ ਆ ਕੇ ਪਤਾ ਲੱਗਿਆ ਵੀ ਇੱਥੇ ਇਹ ਕੰਮ ਹੋ ਗਿਆ ਉੱਥੇ।
ਨਹੀਂ, ਇਹ ਪਾਕਿਸਤਾਨ 'ਚ ਕੋਈ ਚਰਚਾ ਹੈਗੀ ਇਸ ਇਸ ਤਰ੍ਹਾਂ ਦੀ ਕੋਈ ਪਾਕਿਸਤਾਨ 'ਚ?
ਤੁਹਾਡੇ ਨਾਲ ਕਿੰਨੇ ਕੁ ਲੋਕ ਆ ਜਿਹੜੇ ਅ, ਸਰਹੱਦ ਤੇ ਹਜੇ ਭਾਰਤ ਆ ਰਹੇ ਨੇ?
ਕੋਈ ਨਹੀਂ, ਨਹੀਂ ਕੋਈ ਜ਼ਿਆਦਾ ਨਹੀਂ ਹੈਗੇ, ਪੰਜ ਦਸ ਕੁ ਬੰਦੇ ਆ ਇੱਧਰ, ਕੋਈ ਜ਼ਿਆਦਾ ਨਹੀਂ ਹੈਗੇ।
ਤੁਸੀਂ ਕਿੰਨੇ ਜਾਣੇ ਗਏ ਸੀ?
ਸਿੰਗਲ।
ਤੇ ਪਾਕਿਸਤਾਨ ਕਿਸ ਜਗ੍ਹਾ ਗਏ ਸੀ ਤੁਸੀਂ?
ਲਾਹੌਰ ਚ।
ਕਿਹੜਾ ਪਰਿਵਾਰ ਹੈ ਤੁਹਾਡਾ ਕੋਈ ਤੁਹਾਡਾ ਪੁਰਾਣਾ ਹੀ ਪਰਿਵਾਰ?
ਮੇਰਾ ਉੱਥੇ ਤਾਇਆ ਰਹਿੰਦਾ ਸੀ, ਉਹਦੇ ਅੱਗੇ ਉਹਦਾ ਪਰਿਵਾਰ ਹੈ।
ਤੁਸੀਂ ਕਿਸ ਜਗ੍ਹਾ ਰਹਿੰਦੇ ਇੰਡੀਆ 'ਚ?
ਮੋਹਾਲੀ, ਆਪਣਾ ਡਿਸਟ੍ਰਿਕਟ ਮੋਹਾਲੀ, ਪਿੰਡ ਕਾਰਕੌਰ ਜੀ ਜੀ।
कब गए थे आप पाकिस्तान?
मैं ग्यारह को गया था।
ग्यारह तारीख को। और क्या करने गए थे?
हाँ जी, वैसाखी देखने के लिए, तो वै- वैसे भी पाकिस्तान लाहौर वगैरह भी देखने के लिए।
और आज ही वापस आना था कि आपको
नहीं नहीं, आना था, अभी तो इतवार को आना था।
तो पहले क्यों आ गए? क्योंकि बॉर्डर बंद हो रहा है।
पहले नहीं, मैं बॉर्डर नहीं है, वो देखो ना पीछे भी आ, हमारा परिवार है, वो सोच रहा था कि शायद कोई ऐसा ना माहौल खत्म हो जाए तो आधा आधा परिवार हो जाए इधर तो।
तो पहलगाम में पहलगाम में जो अटैक हुआ है, उसके बाद कोई क्या माहौल है वहाँ पे?
वहाँ तो लोगों को पता भी नहीं है अभी कोई अटैक हुआ। अगर कोई जो चंद लोग है ना, जो जानकार, जो थोड़े रखते हैं जानकारी, उन लोगों को पता, आम लोगों को नहीं पता क्या हुआ।
तो कितने अपने इंडियन लोग और हैं वहाँ पे अभी पाकिस्तान में, कितने लगभग?
ਨਹੀਂ ਵੇਖੋ ਜੀ, ਹੁਣ ਵੇਖੋ ਇੰਨੇ ਤੇ ਇੰਡੀਆ ਇਹ ਤੇ ਉੱਥੇ ਪਤਾ ਹੀ ਨਹੀਂ ਲੱਗਦਾ, ਇੱਕੋ ਜਿਹੇ ਤੇ ਹੈਗੇ ਇੰਡੀਅਨ ਕਿਹੜਾ ਤੇ ਪਾਕਿਸਤਾਨੀ ਕਿਹੜਾ।
नहीं, अभी और बैठे थे इमिग्रेशन में, अभी बैठे हैं और, और पीछे बैठे हैं इमिग्रेशन?
ਹੈਂ? ਹਾਂ ਹਾਂ, ਜਿੱਦਾਂ ਅਸੀਂ ਲਾਈਨ ਲੱਗੀ ਸੀ, ਇਦਾਂ ਲੋਕ ਆ ਰਹੇ ਨੇ।